ਗਨੀਵ ਕੌਰ ਮਜੀਠੀਆ ਦੇ ਉੱਤੇ ਵੀ ਸਰਕਾਰ ਨੇ ਸਖਤੀ ਕਰ ਦਿੱਤੀ ਆ। ਮਜੀਠੀਆ ਪਰਿਵਾਰ ਬੁਰਾ ਫਸ ਗਿਆ ਏ। ਜਿਵੇਂ ਜਿਵੇਂ ਦਿਨ ਬੀਤਦੇ ਜਾਂਦੇ ਆ, ਪੱਚੀ ਜੂਨ ਤੋਂ ਬਾਅਦ ਵਿਕਰਮਜੀਤ ਸਿੰਘ ਮਜੀਠੀਆ ਤੇ ਉਸ ਦਾ ਪਰਿਵਾਰ ਹਰ ਰੋਜ਼ ਨਵੇਂ ਸਕੰਜੇ ਦੇ ਵਿੱਚ ਫਸ ਰਿਹਾ ਏ। ਕਦੇ ਹਿਮਾਚਲ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ, ਪੰਜ ਸੌ ਚਾਲੀ ਕਰੋੜ ਬੇਨਾਮੀ ਜਾਇਦਾਦ, ਉਨੱਤੀ ਮੋਬਾਈਲ ਫੋਨ, ਪਤਾ ਨਹੀਂ ਕੀ ਕੁਝ ਵਿਜੀਲੈਂਸ ਸਾਹਮਣੇ ਰੱਖ ਰਹੀ ਆ। ਭਾਵੇਂ ਗਨੀਵ ਕੌਰ ਮਜੀਠੀਆ ਤੇ ਉਸ ਦਾ ਵਕੀਲ ਆ ਕੇ ਆਪਣਾ ਪੱਖ ਰੱਖਦੇ ਹੋਏ ਇਹ ਗੱਲ ਆਖ ਰਹੇ ਆ ਕਿ ਉਹਨਾਂ ਦਾ ਕੋਈ ਕਸੂਰ ਨਹੀਂ, ਸਰਕਾਰ ਸਿਰਫ ਤੇ ਸਿਰਫ ਮੀਡੀਆ ਦੇ ਵਿੱਚ ਆ ਕੇ ਲੋਕਾਂ ਨੂੰ ਭਰਮਾਉਣ ਦੇ ਲਈ ਅਜਿਹੀਆਂ ਗੱਲਾਂ ਕਰ ਰਹੀ ਆ, ਅਦਾਲਤ ਦੇ ਵਿੱਚ ਅਜਿਹਾ ਕੁਝ ਨਹੀਂ ਹੋ ਰਿਹਾ। ਪਰ ਅਸਲ ਦੇ ਵਿੱਚ ਕੀ ਕੁਝ ਹੋ ਰਿਹਾ ਉਹ ਤੁਹਾਨੂੰ ਦੱਸ ਦਿੰਦੇ ਆ। ਵਿਜੀਲੈਂਸ ਨੇ ਗਨੀਵ ਕੌਰ ਮਜੀਠੀਆ ਨੂੰ ਸੰਮਣ ਜਾਰੀ ਕਰ ਦਿੱਤਾ। ਉਸ ਤੋਂ ਬਾਅਦ ਗਨੀਵ ਕੌਰ ਮਜੀਠੀਆ ਹਾਈ ਕੋਰਟ ਪਹੁੰਚਦੀ ਆ। ਉਹ ਉੱਥੇ ਆਪਣਾ ਪੱਖ ਰੱਖਦੀ ਆਖਦੀ ਆ ਕਿ ਉਸ ਦੇ ਨਾਲ ਪੰਜਾਬ ਸਰਕਾਰ ਵੰਡੇਟਾ ਪੋਲਿਟਿਕਸ ਕਰ ਰਹੀ ਆ। ਪਹਿਲਾਂ ਉਸਦੇ ਪਤੀ ਦੇ ਉੱਤੇ ਕੇਸ ਬਣਾਇਆ, ਅਜਿਹਾ ਸੰਮਣ ਪਹਿਲਾਂ ਵਿਕਰਮਜੀਤ ਮਜੀਠੇ ਨੂੰ ਵੀ ਭੇਜਿਆ ਗਿਆ ਸੀ, ਪਹਿਲ ਉਹ ਜਿਹੜਾ ਹਾਈ ਕੋਰਟ ਨੇ ਨਾ ਮਨਜ਼ੂਰ ਕਰਤਾ ਸੀ। ਉਸ ਨੇ ਆਖਿਆ ਕਿ ਸਾਡੇ ਨਾਲ ਰਾਜਨੀਤਿਕ ਵਿਰੋਧਤਾ ਦੇ ਕਰਕੇ ਅਜਿਹਾ ਕੁਝ ਕੀਤਾ ਜਾ ਰਿਹਾ। ਦੂਜੇ ਪਾਸੇ ਸਰਕਾਰ ਪੂਰਾ ਜ਼ੋਰ ਲਾ ਰਹੀ ਆ, ਜਿੱਥੇ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਤੇ ਅਕਾਲੀ ਦਲ ਦੇ ਹੋਰ ਵੱਡੇ ਆਗੂ ਵਿਕਰਮਜੀਤ ਮਜੀਠੇ ਦੇ ਕੇਸ ਤੋਂ ਲੱਗਦਾ ਕਿ ਪਾਸਾ ਵੱਟ ਗਏ ਆ, ਕੱਲੀ ਗਨੀਵ ਕੌਰ ਮਜੀਠੀਆ ਹੀ ਪੈਰਵਾਈ ਕਰ ਰਹੀ ਆ। ਸਰਕਾਰ ਹੁਣ ਕੀ ਗਨੀਵ ਕੌਰ ਮਜੀਠੀਆ ਨੂੰ ਵੀ ਉਲਝਾਉਣਾ ਚਾਹੁੰਦੀ ਆ? ਕਿਉਂਕਿ ਜਿਹੜੀ ਸਰਕਾਰ ਇਹ ਗੱਲ ਆਖ ਰਹੀ ਆ ਕਿ ਵਿਦੇਸ਼ਾਂ ਦੇ ਵਿੱਚੋਂ ਪੰਜ ਸੌ ਚਾਲੀ ਕਰੋੜ ਇੱਕ ਕੰਪਨੀ ਦੇ ਖਾਤੇ ਦੇ ਵਿੱਚ ਆਇਆ, ਉਹ ਗਨੀਵ ਕੌਰ ਮਜੀਠੀਆ ਦੇ ਨਾਮ ਆ। ਇਸ ਕਰਕੇ ਜਦੋਂ ਵਿਕਰਮਜੀਤ ਸਿੰਘ ਮਜੀਠੀਆ ਪੰਜਾਬ ਦੇ ਵਿੱਚ ਤਾਕਤਵਰ ਮੰਤਰੀ ਸੀ ਤੇ ਸੋਲਰ ਊਰਜਾ ਦੀ ਉਸਦੇ ਕੋਲ ਮਿਨਿਸਟਰੀ ਸੀ, ਉਦੋਂ ਵਿਕਰਮਜੀਤ ਮਜੀਠੀਆ ਦਾ ਸਾਲਾ ਸੀ ਜਿਹੜਾ, ਉਸਦੇ ਜਿਹੜੇ ਕੰਪਨੀ ਦੇ ਉੱਤੇ ਵੀ ਕਈ ਹੇਰਾਫੇਰੀਆਂ ਦੇ ਇਲਜ਼ਾਮ ਲਾ ਚੁੱਕੀ ਹੈ ਸਰਕਾਰ। ਹੁਣ ਵਿਕਰਮਜੀਤ ਮਜੀਠੇ ਤੋਂ ਬਾਅਦ ਸਰਕਾਰ ਗਨੀਵ ਕੌਰ ਮਜੀਠੀਆ ਨੂੰ ਗ੍ਰਿਫਤਾਰ ਕਰਕੇ ਅਕਾਲੀ ਦਲ ਦੇ ਹੋਰਾਂ ਲੀਡਰਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਆ ਕਿ ਜਿਹੜਾ ਵੀ ਮਜੀਠੀਏ ਦੀ ਪੈਰਵਾਈ ਕਰੂਗਾ ਉਸਦੇ ਹਸ਼ਰ ਜਿਹੜਾ ਉਹ ਮਾੜਾ ਹੋਵੇਗਾ।
ਇਸ ਦੇ ਵਿੱਚ ਸੱਚ ਕੀ ਆ, ਝੂਠ ਕੀ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਪਰ ਇੱਕ ਪਾਸੇ ਜਿੱਥੇ ਗਨੀਵ ਕੌਰ ਮਜੀਠੀਆ ਦੇ ਸੰਮਣ ਜਾਰੀ ਹੋਏ, ਉਹ ਹਾਈ ਕੋਰਟ ਪਹੁੰਚੀ, ਭਾਵੇਂ ਹਾਈ ਕੋਰਟ ਤੋਂ ਉਹਨਾਂ ਨੂੰ ਰਾਹਤ ਮਿਲ ਗਈ, ਦੂਜੇ ਪਾਸੇ ਵਿਕਰਮਜੀਤ ਸਿੰਘ ਮਜੀਠੀਆ ਦੀਆਂ ਜਿਹੜੀਆਂ ਪਰੇਸ਼ਾਨੀਆਂ ਉਹ ਘਟਣ ਦਾ ਨਾਮ ਨਹੀਂ ਲੈ ਰਹੀਆਂ। ਇੱਕ ਪਾਸੇ ਸਰਕਾਰ ਸਖਤ ਹੋਈ ਆ, ਸਰਕਾਰ ਆਪਣਾ ਅੱਡੀ ਚੋਟੀ ਦਾ ਜ਼ੋਰ ਲਾ ਰਹੀ ਆ, ਤੇ ਦੂਜੇ ਪਾਸੇ ਅੱਜ ਮੋਹਾਲੀ ਕੋਰਟ ਨੇ ਵੀ ਜਿਹੜਾ ਡੀਏ ਦਾ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਆ, ਉਸ ਦੇ ਵਿੱਚ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਇਨਕਾਰ ਤੋਂ ਬਾਅਦ ਲੱਗਦਾ ਕਿ ਮਜੀਠੇ ਦਾ ਜਿਹੜਾ ਸਿਆਸੀ ਕੈਰੀਅਰ ਆ, ਉਸ ਦੇ ਉੱਤੇ ਬਹੁਤ ਵੱਡੀ ਚੋਟ ਲੱਗੇਗੀ ਕਿ ਮਜੀਠੀਆ ਹੁਣ ਪੰਜਾਬ ਦੀ ਰਾਜਨੀਤੀ ਤੋਂ ਗਾਇਬ ਹੋ ਜਾਵੇਗਾ, ਕਿਉਂਕਿ ਇਸ ਜ਼ਮਾਨਤ ਦੇ ਉੱਤੇ ਮਜੀਠੀਏ ਦਾ ਸਾਰਾ ਕੈਰੀਅਰ ਖੜਾ ਸੀ। ਅਕਾਲੀ ਸਰਕਾਰ ਜਿਹੜੀ ਆ ਉਹ ਆਪਣੀ ਪਹਿਲਾਂ ਹੀ ਪਿੱਠ ਥਪਥਪਾ ਰਹੀ ਹੈ ਕਿ ਅਸੀਂ ਬਹੁਤ ਵਧੀਆ ਕੰਮ ਕੀਤਾ।